ਕਿਰਪਾਲ ਸਿੰਘ ਜੇ ਈ, ਉਪ ਮੰਡਲ ਫਤਿਹਾਬਾਦ ਵਿਖੇ ਡਿਊਟੀ ਕਰਦਾ ਤੇ ਵਈ ਪਈ ਐਸਡੀਓ ਸਾਹਿਬ ਦੇ ਹੁਕਮਾਂ ਮੁਤਾਬਕ ਬਿੱਲਾਂ ਦੀ ਉਗਰਾਹੀ ਕਰਨ ਖੜੀ ਰਕਮ ਦੀ ਉੱਥੇ ਗਏ। ਬਾਈ ਪਈ ਮੈਡੀਕਲ ਸਟੋਰ ਹੀ, ਉਹਨਾਂ ਦਾ ਅੱਸੀ ਅੱਸੀ ਹਜ਼ਾਰ ਰੁਪਇਆ ਬਿੱਲ ਸੀ। ਉੱਥੇ ਮਨਜਿੰਦਰ ਸਿੰਘ ਲਾਲਪੁਰੇ ਐਮਐਲਏ ਦਾ ਸਾਲਾ ਬਲਦੇਵ ਸਿੰਘ ਗੋਰਾ ਨਾਲ ਹੋਰ ਗੁੰਡੇ ਲੈ ਕੇ ਤੇ ਆਉਂਦਿਆਂ ਸਾਰੀ ਪੱਗ ਲਾਹੀ, ਚਪੇੜਾਂ ਮਾਰੀਆਂ, ਮੇਰੀ ਅੱਖ ਤੇ ਅਹ, ਬੰਦ ਹੋ ਗਈ ਇੱਕ, ਤੇ ਮੇਰੇ ਸਾਰੇ ਕਕਾਰਾਂ ਦੀ ਬੇਅਦਬੀ ਕੀਤੀ। ਅੰਮ੍ਰਿਤ ਮੈਂ ਛਕਿਆ, ਕਕਾਰਾਂ ਦੀ ਇਹਨਾਂ ਬੇਅਦਬੀ ਕੀਤੀ, ਗੋਲੀ ਮਾਰਨ ਦੀ ਵੀ ਧਮਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ। ਇਹਨਾਂ ਵੀਡੀਓ ਵੀ ਨਹੀਂ ਬਣਾਉਣ ਦਿੱਤੀ ਕਿਸੇ ਨੂੰ। ਤੇ ਮੈਂ ਪ੍ਰਸ਼ਾਸਨ ਤੋਂ ਤੇ ਅਕਾਲ ਤਖਤ ਸਾਹਿਬ ਤੋਂ ਤੇ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਆ।